Punjab ਦੇ ਵਿੱਚ ਨਸ਼ਾ ਕਿਸ ਕਦਰ ਵੱਧ ਚੁੱਕਿਆ, ਇਸ ਦੀ ਤਾਜ਼ਾ ਮਿਸਾਲ ਵੇਖਣ ਨੂੰ ਮਿਲਿਆ ਫਿਰੋਜ਼ਪੁਰ ਦੇ ਪਿੰਡ ਰੁਕਣਾ ਬੇਗੂ ਦੇ ਵਿੱਚ, ਜਿੱਥੇ ਪੈਂਤੀ ਸਾਲਾ ਨੌਜਵਾਨ ਦੀ ਨਸ਼ੇ ਦੀ ਓਵਰਡੋਜ਼ ਦੇ ਕਾਰਨ ਮੌਤ ਹੋ ਗਈ ਹੈ। ਪਰਿਵਾਰ ਵੱਲੋਂ ਦਿੱਤੀ ਜਾਣਕਾਰੀ ਦੇ ਮੁਤਾਬਿਕ ਪੈਂਤੀ ਸਾਲਾ ਜਸਵੰਤ ਸਿੰਘ ਨਸ਼ੇ ਕਰਨ ਦਾ ਆਦੀ ਸੀ ਅਤੇ ਪਿੰਡ ਦੇ ਵਿੱਚ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਦੇ ਘਰ ਗਿਆ ਅਤੇ ਨਸ਼ੇ ਦਾ ਟੀਕਾ ਲਿਆ ਤੇ ਉੱਥੇ ਹੀ ਬਾਥਰੂਮ ਦੇ ਵਿੱਚ ਉਸਨੇ ਟੀਕਾ ਲਗਾਇਆ, ਪਰ ਬਾਹਰ ਨਹੀਂ ਆਇਆ ਤੇ ਜਦੋਂ ਦਰਵਾਜ਼ਾ ਖੋਲ੍ਹਿਆ ਤਾਂ ਪਤਾ ਲੱਗਿਆ ਕਿ ਉਸ ਦੀ ਮੌਤ ਹੋ ਗਈ ਹੈ। ਤਾਂ ਹੁਣ ਪੀੜਤ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਹੈ।
ਕੀ ਹੋਇਆ?
ਉਮਰ ਉਮਰ ਦੀ ਸਤਾਈ ਸਾਲ।
ਸਤਾਈ ਸਾਲ।
ਹਾਂ।
ਕੀ ਹੋਇਆ ਕੀ?
ਉਹ ਜੀ ਰਿੰਕੂ ਦੇ ਘਰੇ ਗਿਆ, ਰਿੰਕੂ ਦੇ ਘਰੇ ਗਿਆ ਤੇ ਉਹਨੇ ਪਤਾ ਨਹੀਂ ਕੀ ਉਹਨੇ ਟੀਕਾ ਟੂਕਾ ਨੇ ਆਪ ਫੜ ਕੇ ਲਾਇਆ, ਪਤਾ ਨਹੀਂ ਜ਼ਬਰਦਸਤੀ ਲਾਇਆ।
ਮੁੰਡੇ। ਹਾਂਜੀ ਹਾਂਜੀ।
ਠੀਕ ਹੈ, ਤੇ ਉਹ ਪਤਾ ਨਹੀਂ ਚੱਕ ਕੇ ਬਾਥਰੂਮ ਚ ਲਿਆ ਕੇ ਉਹਨਾਂ ਰੱਖਤਾ।
ਮੁੰਡੇ ਦਾ ਨਾਂ ਕੀ ਸੀ ਜਿਹਦੀ ਡੈਥ ਹੋਈ?
ਮੁੰਡੇ ਦਾ ਜਸਵੀਰ, ਜਸਵੀਰ ਹੀ ਹੈ ਨਾ, ਜਸਵੀਰ ਸਿੰਘ ਸੀ।
ਜਸਵੀਰ ਸਿੰਘ ਸੀਗਾ ਜਿਹਦੀ ਡੈਥ ਹੋਈ?
ਹਾਂਜੀ ਹਾਂਜੀ।
ਕਿੰਨੀ ਕੁ ਉਮਰ ਸੀ ਇਹਦੀ?
ਉਮਰ ਉਹਦੀ ਸਤਾਈ ਸਾਲ ਹੋਣੀ।
ਵਿਆਹ ਸੀਗਾ?
ਹਾਂ, ਵਿਆਹ 'ਚ ਤਿੰਨ ਬੱਚੇ ਨੇ ਉਹਦੇ।
ਹਾਂ ਹਾਂ।
ਇੱਕ ਇੱਕ ਦੋ ਗੁੱਡੀਆਂ, ਇੱਕ ਸੱਤ ਕੁ ਸਾਲ ਦੀ, ਇੱਕ ਚਾਰ ਸਾਲ ਚਾਰ ਪੰਜ ਸਾਲ ਦੀ ਤੇ ਇੱਕ ਵਿਚਾਰੀ ਇਹ ਨਹੀਂ ਹੈ।
ਹੂੰ ਹੂੰ।
ਉਹਦਾ ਵਿਚਾਰਾ ਧੜ ਵਿਚਾਰੀ ਦਾ ਖੜਾ ਹੈ।
ਵੀ ਨਸ਼ਾ ਵੇਚਦਾ ਜਿਹੜਾ ਸ਼ਰੇਆਮ ਇੱਥੇ,
ਹਾਂ, ਸ਼ਰੇਆਮ ਨਸ਼ਾ ਬਸ- ਬਸਤੀ ਦੇ ਵਿੱਚ ਬੰਦਾ ਵੇਚਦਾ ਨਸ਼ਾ।
ਜਿਹਦੇ ਕਰਕੇ ਡੈਥ ਹੋ ਗਈ ਉਹਦੀ।
ਹਾਂਜੀ।
ਠੀਕ, ਹੁਣ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ।
ਹਾਂਜੀ, ਕਾਰਵਾਈ ਜੀ ਪੂਰੀ ਜੀ ਪੂਰੀ ਸਭ ਤੋਂ ਸਖਤ ਸਜ਼ਾ।
ਨਸ਼ੇ ਤੇ ਵੀ ਠੱਲ ਪੈਣੀ ਚਾਹੀਦੀ ਹੈ,
ਹਾਂਜੀ, ਨਸ਼ੇ ਵਾਲੇ ਬੰਦੇ ਨੂੰ ਇਹ ਸਭ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਇਸ ਬੰਦੇ ਨੂੰ, ਜਿਹੜਾ ਬੰਦਾ ਨਸ਼ਾ ਖ- ਵੇਚਦਾ ਹੈ ਤੇ ਜਿਹੜਾ ਬੰਦਾ।
ਠੱਲ ਪੈਣੀ ਚਾਹੀਦੀ।
ਕੁਝ ਵੋਟਾਂ ਦਾ ਲੈ ਕੇ ਉਸ ਘਰੇਲੂ ਮਾਮਲੇ ਤੇ ਲੈ ਕੇ ਕੁਝ ਉਹ ਸਮਾਨ ਵੀ ਵੇਚਦੇ ਸੀ, ਉਹਨੂੰ ਘਰੇ ਬੁਲਾ ਲਿਆ। ਘਰੇ ਬੁਲਾ ਲਿਆ, ਉਹਨੂੰ ਆਂਦੇ ਪੇਪਰ ਤੇ ਨਹੀਂ ਸਹੀ ਲੱਗਦਾ ਤੇ ਤੂੰ ਨਾ ਟੀਕੇ ਨਾ ਲਾਓ ਸਮਾਨ, ਕਿਉਂਕਿ ਉਹ ਆਪ ਖੁਦ ਸਮਾਨ ਵੇਚਦੇ ਸੀ।
ਹਾਂ ਹਾਂ।
ਤੇ ਜਦੋਂ ਹਾਂਜੀ, ਨਾਲ ਔਰਤ ਵੀ ਵੇਚਦੀ ਆ ਤੇ ਤਕਰੀਬਨ ਤਕਰੀਬਨ ਹੀ ਉਹ ਪਿੰਡ ਹੀ ਸਾਰਾ ਹੀ ਉਹ ਇੱਕ ਘਰ ਵੇਚਦਾ ਤੇ ਸਾਰਾ ਪਿੰਡ ਹੀ ਨੌਜਵਾਨ ਜਮਾਂ ਹੀ ਖਤਮ ਕੀਤੀ ਜਾਂਦੇ ਆ।
ਉਹ ਜਿਹੜੀ ਔਰਤ ਵੀ ਵੇਚਦੀ ਨਾਲ? ਹੂੰ ਹੂੰ।
ਵੀ ਹਰੇਕ ਇੱਕ ਬੱਚੇ ਬੱਚੇ ਨੂੰ ਆਂਦੇ ਨੇ ਲਾ ਕੇ ਵੇਖੋ ਸਮਾਨ ਤੇ ਵੇਖੋ ਜੇ ਕੰਮ ਕਿਵੇਂ ਨਿਬੜਦਾ।
ਹੂੰ
ਤੇ ਬਹੁਤ ਹੀ ਜ਼ਿਆਦਾ ਮੈਂ ਤਾਂ ਨਾ ਪਿੰਡ ਦੇ ਵਿੱਚ ਬੜਾ ਹੀ ਵੇਖਣ ਵਾਲੀ ਗੱਲ ਹੈ ਵੀ ਨੌਜਵਾਨ ਜਿਹੜੇ ਨੇ ਨਸ਼ੇ ਦੇ ਖਤਮ ਹੋਈ ਜਾ ਰਹੇ ਨੇ।
ਹੂੰ।
ਤੇ ਇਸ ਕਰਕੇ ਅਸੀਂ ਤਾਂ ਸਰਕਾਰ ਤੋਂ ਇਹੀ ਕਹਿ ਕਹਿਣਾ ਚਾਹੁੰਦੇ ਹਾਂ ਕਿ ਅਗਾਂਹ ਕਿਸੇ ਦਾ ਵੀ ਨੌਜਵਾਨ ਪੁੱਤਰ ਨਾ ਮਰੇ, ਤੇ ਅਸੀਂ ਬੇਨਤੀ ਕਰਦੇ ਹਾਂ ਵੀ ਸਰਕਾਰ ਅੱਗੇ ਵੀ ਇਹ ਕਾਰਵਾਈ ਕੀਤੀ ਜਾਵੇ ਤੇ ਠੱਲ ਪਾਉਣੀ ਚਾਹੀਦੀ ਹੈ।
ਵੀ ਨਸ਼ੇ ਤੇ ਠੱਲ ਵੀ ਪਾਉਣੀ ਚਾਹੀਦੀ।
ਇਹ ਸਰਕਾਰ ਤੇ ਜਿਹੜੀ ਨਵੀਂ ਬਣੀ ਕਹਿੰਦੀ ਸੀ ਸਾਨੂੰ ਮਹੀਨੇ ਦੋ ਦੇ ਵਿੱਚ ਅਸੀਂ ਬਿਲਕੁਲ ਨਸ਼ਾ ਖਤਮ ਕਰ ਦਾਂਗੇ।
ਨਸ਼ੇ ਦਾ
ਮੈਂ ਤਾਂ ਅੱਜ ਤੱਕ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਵੀ ਅੱਜ ਤੱਕ ਨਸ਼ੇ ਨੂੰ ਠੱਲ ਪਈ ਨਹੀਂ। ਜੇ ਨਸ਼ਾ ਪ- ਪਾਸੋਂ ਆਉਂਦਾ ਤੇ ਤਸਕਰ ਵੇਚਦੇ ਆ, ਸਰ ਇਹ ਅਜੇ ਤੱਕ ਕੋਈ ਠੱਲ ਨਹੀਂ ਪਈ, ਨੌਜਵਾਨ ਖਤਮ ਹੋਈ ਜਾਂਦੇ।
ਵੇਚਦੇ ਨੇ। ਅੱਗੋਂ ਨਹੀਂ ਠੱਲ ਪਈ ਹੈ?
ਹੋਰ ਦਸਾਂ ਸਾਲਾਂ ਨੂੰ ਨੌਜਵਾਨ ਮੇਰੇ ਹਿਸਾਬ ਕਰੀਬਨ ਪੈਂਤੀ ਚਾਲੀ ਸਾਲ ਮਸਾਂ ਕੱਢਣ ਕਰਨਗੇ ਤੇ ਖਤਮ ਹੋ ਜਾਏਗਾ।
ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਉਹਨਾਂ ਕਿਹਾ ਕਿ ਜਿਸ ਦੇ ਘਰ ਵਿੱਚ ਇਸ ਨੌਜਵਾਨ ਦੀ ਮੌਤ ਹੋਈ ਹੈ, ਪਤੀ ਪਤਨੀ ਦੋਨੋਂ ਫਰਾਰ ਨੇ।
ਉਮਰ ਇਹਦੀ ਕਰੀਬ ਪੈਂਤੀ ਸਾਲ ਆ ਜੀ।
ਹਾਂਜੀ।
ਪਿੰਡ ਦਾ ਰੁਕਣਾ ਬੇਗੂ ਆ।
ਹਾਂਜੀ।
ਸੁਖਦੇਵ ਸਿੰਘ ਦਾ ਲੜਕਾ ਜਸਵੰਤ ਸਿੰਘ ਹੈ ਜੀ। ਇਹ ਨਾ ਓਵਰਡੋਜ਼ ਨਾਲ ਇਹਦੀ ਮੌਤ ਹੋਈ ਆ।
ਹਾਂ ਹਾਂ। ਇਹ ਕਿਹਨਾਂ ਤੇ ਸਰ ਮਾਮਲਾ ਦਰਜ ਕੀਤਾ ਹੈ?
ਤੇ ਉਹਦਾ ਇਹ ਮਾਮਲਾ ਦਰਜ ਹੈ ਰਿੰਕੂ ਤੇ ਉਹਦੀ ਪਤਨੀ ਵਾਸੀ ਰੁਕਣਾ ਬੇਗੂ।
ਉਹਨਾਂ ਦੇ ਘਰੇ ਮਰਿਆ?
ਉਹਨਾਂ ਦੇ ਘਰੇ ਮਰਿਆ ਜੀ, ਬਾਥਰੂਮ ਦੇ ਵਿੱਚ।
ਕੀ ਨਸ਼ਾ ਕੀਤਾ? ਟੀਕਾ ਟੂਕਾ ਲਾਇਆ ਸਰ?
ਟੀਕਾ ਲਾਇਆ। ਵੈਸੇ ਸਾਨੂੰ ਸਰੰਜ ਤਾਂ ਨਹੀਂ ਬਰਾਮਦ ਹੋਈ ਮੌਕੇ ਤੋਂ, ਪਰ ਉਹ ਕਹਿ ਰਹੇ ਨੇ ਵੀ ਟੀਕਾ ਲਾਇਆ। ਜਿਨ੍ਹਾਂ ਨੇ ਚੁੱਕਿਆ ਜਾ ਕੇ, ਉਦੋਂ ਸਰੰਜ ਸੀਗੀ ਮੌਕੇ ਤੇ, ਸਰੰਜ ਤੋਂ ਗਾਂਹ ਪਿਛਾਂਹ ਹੋ ਗਈ, ਅਸੀਂ ਲੇਟ ਪਹੁੰਚੇ ਜਦੋਂ।
ਤੇ ਮਾਮਲਾ ਦਰਜ ਕਰਤਾ ਉਹਨਾਂ ਦਾ?
ਹਾਂਜੀ, ਮਾਮਲਾ ਦਰਜ ਕਰਤਾ, ਮੁਕੱਦਮਾ ਨੰਬਰ ਇੱਕ ਸੌ ਅਠਾਸੀ ਅਹ ਥਾਣਾ ਕੁੱਲਗੜੀ, ਮਿਤੀ ਮਿਤੀ ਹੈਗੀ ਆ ਤੇਰਾਂ।
ਹਾਂਜੀ। ਪਤੀ ਪਤਨੀ ਤੇ ਕੀਤਾ?
ਹਾਂਜੀ, ਪਤੀ ਪਤੀ।
ਠੀਕ ਹੈ, ਤੇ ਮਾਮਲਾ ਦੇ ਗ੍ਰਿਫਤਾਰੀ ਕਰੋ?
ਅਹ ਹਾਂਜੀ, ਗ੍ਰਿਫਤਾਰੀ ਬਾਕੀ ਹੈ ਜੀ।
ਪਾਤੀ?
ਨਹੀਂ, ਗ੍ਰਿਫਤਾਰ ਤੇ ਹੋਏ ਜੀ।
ਅਜੇ ਨਹੀਂ ਹੋਈ?
ਨਹੀਂ, ਇਹ ਤਾਂ ਪੋਸਟਮਾਰਟਮ ਕਰਾ ਰਹੇ ਆ, ਬਾਅਦ ਚ ਫਿਰ ਦੇਖਦੇ।
ਉਹਨਾਂ ਲੜਕਾ
ਖੈਰ ਦੇਖਿਆ ਜਾਵੇ ਤਾਂ ਲਗਾਤਾਰ ਪੰਜਾਬ ਦੇ ਵਿੱਚ ਨਸ਼ਾ ਵੱਡੇ ਪੱਧਰ ਤੇ ਫੈਲਦਾ ਨਜ਼ਰ ਆ ਰਿਹਾ, ਜਿਹਦੇ ਚੱਲਦੇ ਨੌਜਵਾਨ ਪੀੜ੍ਹੀ ਨਸ਼ੇ ਦੀ ਦਲਦਲ ਦੇ ਵਿੱਚ ਧੱਸਦੀ ਜਾ ਰਹੀ ਹੈ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।